ਕਈ ਬਾਰਾਂ ਬਾਰਾਂ ਸਾਲ ਬਾਅਦ ਇਹ ਜਾਂਦੇ ਸੀ ਕੁੰਭ ਤੇ ਇਸ਼ਨਾਨ ਕਰਨ ਦੀ। ਇਹ ਬੜਾ ਖਾਸ ਇਸ਼ਨਾਨ ਹੁੰਦਾ, ਫਲਾਨੀ ਮੱਸਿਆ ਨੂੰ ਖਾਸ ਇਸ਼ਨਾਨ ਹੁੰਦਾ। ਸਾਡੇ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਤਰ੍ਹਾਂ ਨਹੀਂ ਲਿਖਿਆ ਵੀ ਉਸ ਦਿਨ ਖਾਸ ਇਸ਼ਨਾਨ ਹੁੰਦਾ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ। ਆ ਹੁਣ ਸਵੇਰੇ ਉੱਠੇ ਆ, ਕਿੱਦਾਂ ਦੀ ਭਾਵਨਾ ਜਾਗ ਗਈ, ਕਿੱਦਾਂ ਦੇ ਵਿਚਾਰ ਆ ਗਏ, ਕਿੱਦਾਂ ਦਾ ਇਸ਼ਨਾਨ ਹੋਇਆ, ਨਾ ਤੁਹਾਨੂੰ ਪਤਾ ਨਾ ਮੈਨੂੰ ਪਤਾ ਲੱਗਣਾ, ਪਰ ਹੋ ਜਾਣਾ। ਕਿਉਂ? ਬਾਣੀ ਕਹਿੰਦੀ ਹੈ ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ। ਇੱਕ ਇੱਕ ਸ਼ਬਦ ਤੀਰਥ ਹੈ। ਇੱਕ ਇੱਕ ਸ਼ਬਦ ਕਲੀਅਰ ਕਰਦਾ, ਗੁੱਸਾ ਨਾ ਕਰਿਆ ਕਰੋ। ਮੇਰੀਆਂ ਵਿਚਾਰਾਂ ਗੁਰਮਤਿ ਦੇ ਅਨੁਸਾਰ ਹੁੰਦੀਆਂ ਨੇ। ਕੋਈ ਇਹ ਭੁਲੇਖੇ ਵਿੱਚ ਨਾ ਰਵੇ ਵੀ ਮਾਘੀ ਦੇ ਮਹੀਨੇ ਪੂਰਾ ਇਸ਼ਨਾਨ ਕਰਕੇ ਪੂਰੀ ਕਿਰਪਾ ਹੋ ਜਾਣੀ ਹੈ। ਇਹਦੇ ਆਉਣ ਵਾਲੇ ਦਿਨਾਂ ਵਿੱਚ ਮੈਂ ਵਿਚਾਰਾਂ ਰੱਖਾਂਗਾ। ਇਹ ਇਹ ਐਵੇਂ ਭਰਮ ਨੇ। ਇਸ਼ਨਾਨ ਕਰਨਾ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ, ਪਰ ਇਸ਼ਨਾਨ ਨੂੰ ਹੀ ਕਿਧਰੇ ਅਸੀਂ ਬਹੁਤ ਵੱਡੀ ਚੀਜ਼ ਸਮਝ ਲਈਏ, ਫਿਰ ਬੜੀਆਂ ਉਦਾਹਰਨਾਂ ਦਿੱਤੀਆਂ ਮਾਰੇ ਰਹੋ ਵਿਚਾਰ। ਆਪਾਂ ਦੂਜਾ ਸ਼ਬਦ ਸ਼ੁਰੂ ਕਰਨਾ, ਬੜਾ ਕੁਝ ਬਾਣੀ ਵਿੱਚ ਦੱਸਿਆ, ਉਹਦੇ ਰਾਹੀਂ ਆਉਣ ਵਾਲੇ ਦਿਨਾਂ ਵਿੱਚ ਕਲੀਅਰ ਕਰਾਂਗੇ ਵੀ।